Gurdwara Shimlapuri Chhawani ਅੱਜ ਤਰਾਏ ਗਏ ਸ੍ਰੀ ਅਖੰਡ ਪਾਠ ਸਾਹਿਬ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ TARN TARAN ਪੈਂਦੇ ਬ੍ਰਹਮਪੁਰਾ ਗੇਟ ਨੇੜੇ ਮੋਹਨਪੁਰਾ ਗੁਰਦੁਆਰਾ ਸ਼ਿਮਲਾਪੁਰੀ ਵਿਖੇ ਸਾਲਾਨਾ ਗੁਰਮਤਿ ਜੋੜ ਮੇਲਾ ਦਲ ਪੰਥ ਮਾਤਾ ਭਾਗ ਕੌਰ ਸਾਹਿਬ ਜੀ ਅਤੇ ਮਿਸਲ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਮਾੜੀ ਕੰਬੋਕੇ ਵਾਲੇ ਅਤੇ ਸੱਚਖੰਡ ਵਾਸੀ ਬਾਬਾ ਅਕਾਲ ਸਿੰਘ ਜੀ, ਉਹਨਾਂ ਤੋਂ ਵਰਸਾਏ ਸੱਚਖੰਡ ਵਾਸੀ ਸੰਤ ਮਹਾਂਪੁਰਖ ਬਾਬਾ ਪਿਆਰਾ ਸਿੰਘ ਸ਼ਹੀਦ ਢਾਬਸਰ ਵਾਲੇ, ਦਲ ਪੰਥੀ ਮੌਜੂਦਾ ਮੁਖੀ ਸੰਤ ਬਾਬਾ ਚਤਰ ਸਿੰਘ ਢਾਬਸਰ ਵਾਲਿਆਂ ਜੀ ਦੀ ਦੇਖ ਰੇਖ ਹੇਠ ਅਤੇ ਇਲਾਕਾ ਨਿਵਾਸੀ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਮਿਤੀ ਬਾਰਾਂ ਅਗਸਤ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸ੍ਰੀ ਅਖੰਡ ਪਾਠ ਸਾਹਿਬ ਅੱਜ ਮਿਤੀ ਦਸ ਅਗਸਤ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਆਰੰਭ ਕੀਤੇ ਗਏ, ਜਿਨ੍ਹਾਂ ਦੇ ਭੋਗ ਪਰਸੋਂ ਰੋਜ਼ ਮਿਤੀ ਬਾਰਾਂ ਅਗਸਤ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਪਾਏ ਜਾਣਗੇ। ਉਸ ਤੋਂ ਉਪਰੰਤ ਖੁੱਲੇ ਪੰਡਾਲਾਂ 'ਚ ਧਾਰਮਿਕ ਦੀਵਾਨ ਸੱਜਣਗੇ। ਇਸ ਸਮੇਂ ਪਹੁੰਚ ਰਹੇ ਗੁਰੂ ਘਰ ਦੇ ਮਹਾਨ ਬੁਲਾਰੇ ਢਾਡੀ ਕਵੀਸ਼ਰੀ ਜਥੇ, ਜਿਵੇਂ ਕਿ ਭਾਈ ਸਤਪਾਲ ਸਿੰਘ ਐਮ ਏ ਢਾਡੀ ਜਥਾ ਅਤੇ ਭਾਈ ਬਖਸ਼ੀਸ਼ ਸਿੰਘ ਰਾਣੀ ਮਲਾ ਕਵੀਸ਼ਰੀ ਜਥਾ ਅਤੇ ਭਾਈ ਪ੍ਰਿਤਪਾਲ ਸਿੰਘ ਬਰਗਾੜੀ ਕਵੀਸ਼ਰੀ ਜਥਾ ਅਤੇ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕਰਨਗੇ। ਗੁਰੂ ਕਾ ਲੰਗਰ ਅਤੇ ਖੀਰ ਪੂੜਿਆਂ ਦਾ ਲੰਗਰ ਅਟੁੱਟ ਵਰਤੇਗਾ। ਸ਼ਾਮ ਨੂੰ ਘੋੜ ਦੌੜ ਵੀ ਕਰਵਾਈ ਜਾਵੇਗੀ। ਉਹਨਾਂ ਇਹ ਵੀ ਕਿਹਾ, ਸੰਗਤਾਂ ਨੂੰ ਬੇਨਤੀ ਹੈ ਦਲ ਪੰਥ ਦੇ ਘੋੜਿਆਂ ਦੀ ਤਨ ਮਨ ਧਨ ਨਾਲ ਸੇਵਾ ਕਰਕੇ ਅਤੇ ਮੇਲੇ ਵਿੱਚ ਵੀ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਜਿਵੇਂ ਕਿ ਮੋਹਨਪੁਰਾ ਅਤੇ ਹੋਰ ਵੀ ਨੇੜਲੇ ਪਿੰਡਾਂ ਦੀਆਂ ਸੰਗਤਾਂ ਅੱਜ ਤੋਂ ਹੀ ਕਰ ਰਹੀਆਂ ਸੇਵਾਵਾਂ। ਦੱਸ ਰਹੇ ਹਨ ਬਾਬਾ ਚਤਰ ਸਿੰਘ ਜੀ, ਉਹਨਾਂ ਨੇੜੇ ਖੜੇ ਬਾਬਾ ਮਾਨ ਸਿੰਘ ਜੀ ਅਤੇ ਹੋਰ ਵੀ ਨਿਹੰਗ ਸਿੰਘ ਜਥੇਦਾਰ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਮਨ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ। ਇਹ ਮੇਲਾ G Singha Tv ਤੇ ਲਾਈਵ ਦੇਖੋ ਅਤੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਵੀਡੀਓ ਜਲਦ ਹੀ ਦਿਖਾਵਾਂਗੇ।
ਬਾਬਾ ਚਤਰ ਸਿੰਘ ਜੀ ਮਹਾਂਪੁਰਖੋ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ ਸ਼ਿਮਲਾਪੁਰੀ 'ਚ ਗੁਰੂ ਪ੍ਰਕਾਸ਼ ਹੋਇਆ ਹੈ, ਇਹ ਸੰਗਤਾਂ ਨੂੰ ਇਸ ਸੰਬੰਧ ਵਿੱਚ ਦੱਸਣਾ ਚਾਹੋ ਤੁਸੀਂ ਸਾਡੇ ਵੱਲੋਂ ਵਿਚਾਰ ਕਰੋ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਹੋਈ ਆ, ਰੈਣ ਸੁਖਾਂ ਦੀ ਬਤੀਤ ਕਰਕੇ ਅੱਜ ਦਾ ਦਿਨ ਬਖਸ਼ਿਸ਼ ਕੀਤਾ। ਸਤਿਗੁਰੂ ਜੀ ਮਿਹਰਾਂ ਕਰਨ, ਦਿਨ ਸੁਖਾਂ ਦਾ ਬਤੀਤ ਹੋਵੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਰਕਤ ਦੁਆਰਾ ਸਦਕਾ ਅੱਜ ਸਾਲਾਨੇ ਜੋੜ ਮੇਲੇ ਅਠਾਈ ਸਾਵਣ ਵਾਲੇ ਦਿਨ ਇਹ ਸਾਰੀਆਂ ਸੰਗਤਾਂ ਵੱਲੋਂ ਨਗਰ ਮੋਹਨਪੁਰਾ, ਭੱਠਲ, ਬ੍ਰਹਮਪੁਰਾ, ਰਾਣੀਵਾਲਾ, ਇਹ ਰਾਹ ਚਾਰ, ਇਹ ਸਾਰੇ ਨਗਰਾਂ ਦਾ ਜੋੜ ਮੇਲਾ, ਇਹ ਸਾਂਝੀ ਸਾਰੀ ਸੰਗਤ ਦਾ ਜੋੜ ਮੇਲਾ ਹੁੰਦਾ ਹੈ।
ਹਾਂਜੀ।
ਗੁਰੂ ਦੀ ਕਿਰਪਾ ਦੇ ਨਾਲ ਅੱਜ ਇਹ ਜੋੜ ਮੇਲੇ ਦੀ ਰਮਤਾ ਹੋਈ ਆ। ਇਹ ਜਿਹੜਾ ਖੂਹੀ ਦੇ ਵਿੱਚ ਬੋਰ ਕਰੋ,
ਜਿਹੜੀ ਖੂਹੀ ਉਹਨਾਂ ਪਟਾਈ ਉਸੇ ਖੂਹੀ 'ਚ ਆਪ ਜੀ ਨੇ ਬੋਰ ਕਰਾਇਆ।
ਉਸੇ ਖੂਹੀ ਦੇ ਵਿੱਚ ਵੀ ਉਹ ਚਾਲੂ ਕਰੋ, ਉਹਨਾਂ ਦਾ ਨਾਂ ਰਵੇ ਵੀ ਪਾਣੀ ਉੱਥੋਂ ਪੀਣੇ ਖੂਹੀ ਦਾ।
ਹਾਂਜੀ।
ਹੁਣ ਉਹ ਖੂਹੀ ਦੇ ਵਿੱਚ ਬੋਰ ਹੋਇਆ ਆ, ਟੂਟੀਆਂ ਲੱਗੀਆਂ, ਸੰਗਤ ਜਲ ਪਾਣੀ ਵਰਤਦੀ ਆ। ਅੱਜ ਸਾਲਾਨਾ ਜੋੜ ਮੇਲੇ ਦੀ ਰਮਤਾ ਹੋਈ ਹੈ। ਅਖੰਡ ਪਾਠ ਪ੍ਰਾਰੰਭ ਹੋਏ ਮਰਜ਼ਾਦਾ ਅਨੁਸਾਰ ਪੋਥੀ ਪਰਮੇਸ਼ਰ ਕਾ ਥਾਨ ਜਪਜੀ ਸਾਹਿਬ ਰੱਖ ਕੇ ਨਾਲ ਮਹਾਰਾਜ ਦੇ ਪਿਆਰ ਦੇ ਨਾਲ ਸਾਰੇ ਹੀ ਨਗਰਾਂ ਵੱਲੋਂ ਇਹ ਦਲ ਪੰਥ ਦੇ ਤਿਆਰੀਆਂ ਹੋਈਆਂ। ਦਲ ਮਾਤਾ ਭਾਗ ਕੌਰ ਸਾਹਿਬ, ਮਿਸ਼ਲ ਸ਼ਹੀਦ ਬਾਬਾ ਸੁੱਖਾ ਸਿੰਘ ਮਾੜੀ ਕੰਬੋਕੇ, ਸੱਚਖੰਡ ਵਾਸੀ ਬਾਬਾ ਅਕਾਲ ਜੀ, ਬਾਬਾ ਸ਼ਹੀਦ ਜੀ, ਜਿਨ੍ਹਾਂ ਦੀ ਬਰਕਤ ਦੁਆਰਾ ਇਹ ਦਲ ਪੰਥ ਬਾਹਰ ਵਿਚਰਦਾ ਹੈ। ਤੇ ਇਹ ਪੜਾਅ ਤੇ ਐਤਕੀ ਹੁਣ ਹਰ ਸਾਲ ਦੀ ਤਰ੍ਹਾਂ ਅਖੰਡ ਪਾਠ ਹੁੰਦੇ ਆ।
ਤਾਂ ਇਸ ਸਾਲ ਵੀ ਮੇਲਾ ਮਨਾ ਰਹੇ ਜੋ ਇਸ ਸਾਲ ਵੀ ਇਹ ਦਰਬਾਰ ਤੇ ਮੇਲਾ ਮਨਾ।
ਹਾਂ, ਇਸ ਸਾਲ ਦੇ ਹਰ ਸਾਲ ਦੀ ਤਰ੍ਹਾਂ ਜੋੜ ਮੇਲਾ ਲੱਗਦਾ। ਐਤਕੀ ਸਾਰੀਆਂ ਸੰਗਤਾਂ ਨਗਰਾਂ ਨੇ ਤੇ ਇਹ ਕਮਰਾ ਵੀ ਇਹ ਭਾਈ ਕਿਰਪਾਲ ਸਿੰਘ ਦੀ ਸੇਵਾ ਦੇ ਨਾਲ ਇਹ ਚੱਲਿਆ ਹੋਇਆ, ਬਣਿਆ ਦਾ ਪਹਿਲਾ ਕਮਰਾ।
ਇਹ ਕਮਰੇ ਦੀ ਸੇਵਾ ਪਹਿਲਾਂ ਕਿਰਪਾਲ ਸਿੰਘ ਨੇ ਕੀਤੀ। ਪਹਿਲਾ ਕਿਰਪਾਲ ਸਿੰਘ ਨੇ ਕਮਰੇ ਦੀ ਸ਼ੁਰੂਆਤ ਕਰਵਾਈ ਆਪਦੇ ਕੋਲੋਂ ਪੈਸਾ ਲਾ ਕੇ।
ਹਾਂ, ਕਿਰਪਾਲ ਸਿੰਘ ਨੇ ਬੈਠੇ ਮੰਤ ਸਾਡੇ ਮੋਹਨਪੁਰੇ ਦੇ, ਇਹਨਾਂ ਨੇ ਬਲ ਧਾਰਿਆ ਤੇ ਸਾਰਾ ਇਹਨਾਂ ਕੰਮ ਕਰਾਇਆ।
ਹਾਂਜੀ।
ਤੇ ਇਹ ਗੁਰੂ ਦੀ ਕਿਰਪਾ ਦੇ ਨਾਲ ਸਾਰਾ ਇਹ ਫਿਰ ਵਲ ਕੇ ਸਾਰਾ ਦਲ ਪੰਥ ਨੇ ਬੂਹਾ ਲਾ ਕੇ ਸਾਰਾ ਹਾਂ
ਅੱਜ ਦਲ ਪੰਥ ਪਹੁੰਚਿਆ ਹੈ। ਆਪ ਜੀ ਸੰਗਤਾਂ ਨੂੰ ਕਹਿਣਾ ਚਾਹੁੰਦੇ ਹੋ ਆਰੰਭਤਾ ਹੋ ਗਈ ਹੈ, ਆਪ ਦਲ ਪੰਥ ਦੇ ਅਤੇ ਗੁਰੂ ਘਰ ਦੀ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕਰੋ।
ਲਾਹੇ ਪ੍ਰਾਪਤ ਲਓ।
ਵੱਧ ਤੋਂ ਵੱਧ ਪਹੁੰਚੇ।
ਇਹ ਵੱਧ ਤੋਂ ਵੱਧ ਗੁਰੂ ਕੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਨਾਲੇ ਸੋਮਵਾਰ ਵਾਲੇ ਦਿਨ ਦਰਸ਼ਨ ਦੇਣ, ਨਾਲੇ ਆਪੋ ਆਪਣੀ ਜਥਾ ਸਖਤ ਸੇਵਾ ਪਾ ਕੇ ਤੇ ਗੁਰੂ ਸਾਹਿਬ ਦੇ ਖੁਸ਼ੀ ਪ੍ਰਾਪਤ ਕਰਨ।
ਅੱਜ ਤੋਂ ਹੀ ਚੱਲ ਪਿਆ ਹੈ।
ਅੱਜ ਤੋਂ ਅਖੰਡ ਪਾਠ ਚੱਲ ਪਿਆ, ਲੰਗਰ ਚੱਲਦਾ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਸੰਗਤਾਂ ਲੰਗਰ ਪਾਣੀ ਛਕਦੀਆਂ, ਨਾਲੇ ਸੇਵਾ ਦੇ ਹਿੱਸੇ ਪਾਉਂਦੇ ਆ।
ਆਇਓ ਤੁਸੀਂ ਵੀ
ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਸੇਵਾ ਸਭ ਚੱਲ ਰਹੀ ਆ। ਗੁਰੂ ਸਾਹਿਬ ਕਿਰਪਾ ਕਰਨ। ਇਹ Mohanpur, ਭੱਠਲ, ਬ੍ਰਹਮਪੁਰਾ, ਰਾਣੀਵਾਲਾ, ਰਾਹ ਚਾਰ, ਇਹ ਸਾਂਝੀ ਵਾਲਤਾ ਦਾ ਹੀ ਅਖੰਡ ਪਾਠ ਜੋੜ ਮੇਲਾ ਹੁੰਦਾ ਤੇ ਸਾਰੀਆਂ ਸੰਗਤਾਂ ਦਾ ਇਸ ਜਗ੍ਹਾ ਦੇ ਨਾਲ, ਧਰਤੀ ਦੇ ਨਾਲ ਪਿਆਰ ਆ। ਸਾਰੇ ਨਗਰ ਪਿਆਰ ਦੇ ਨਾਲ ਸੇਵਾ ਕਰਦੀਆਂ ਸਾਰੀਆਂ ਸੰਗਤਾਂ ਗੁਰੂ ਕੀਆਂ। ਇੱਥੇ ਬਹਿ ਜਾ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੰਗਤਾਂ ਸਾਰੀਆਂ ਪਿਆਰ ਦੇ ਨਾਲ ਸੇਵਾ ਕਰਦੀਆਂ ਤੇ ਲਾਹੇ ਲੈਂਦੀਆਂ।
ਆ ਜਾ, ਆ ਜਾ, ਤੂੰ ਵੀ ਆ ਜਾ, ਆ ਜਾ, ਆ ਜਾ।
ਬਹੁਤ ਉਤਸ਼ਾਹ ਆ ਸੰਗਤਾਂ ਦਾ ਇਸ ਚੀਜ਼ ਦੇ ਨਾਲ, ਡੇਰੇ ਨਾਲ, ਦਲ ਪੰਥ ਮਾਤਾ ਭਾਗ ਕੌਰ ਸਾਹਿਬ ਦੇ ਨਾਲ। ਸਾਰੇ ਬੜੇ ਪੁਰਾਣੇ ਇਹ ਸਿੱਖ ਨੇ ਸਾਡੇ, ਸਾਰੇ ਨਗਰ ਪਿਆਰ ਵਾਲੇ ਨੇ, ਬਹੁਤ ਪਿਆਰ ਕਰਦੇ ਚਾਰੇ ਪੰਜੇ ਨਗਰ ਹੀ, ਤੇ ਸਾਰਿਆਂ ਨਾਲ ਅਸੀਂ ਵਰਤੋਂ ਰੱਖਦੇ ਹਾਂ ਪਿਆਰ ਦੇ ਨਾਲ।
ਆਪ ਜੀ ਬਾਬਾ ਜੀ ਕਹਿਣਾ ਚਾਹੁੰਦੇ ਹੋ ਇਸ ਦਰਬਾਰ ਤੇ ਆ ਕੇ ਇਲਾਕਾ ਨਿਵਾਸੀ, ਨਗਰ ਨਿਵਾਸੀ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ, ਇਹੀ ਕਹਿਣਾ ਚਾਹੁੰਦੇ ਹੋ।
ਖੁਸ਼ੀਆਂ ਪ੍ਰਾਪਤ ਕਰੋ, ਇਹੋ ਕਹਿਣਾ ਚਾਹੁੰਦੇ ਹਾਂ।
ਅੱਛਾ ਜੀ ਬਾਬਾ ਜੀ, ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਣਕ ਜਾਵੇ ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਪੰਥ ਨੂੰ ਪਾਵੇ। ਸਤਿ ਸ੍ਰੀ ਅਕਾਲ।
ਜੈਕਾਰੇ ਕੀ ਜਾਵੇ, ਨਿਹਾਲ ਹੋ ਜਾਵੇ, ਮਾਤਾ ਭਾਗੋ ਸਾਹਿਬ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲ ਹੋ ਜਾਵੇ, ਬਾਪੂ ਸ਼ਹੀਦ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਖੁਸ਼ੀਆਂ ਦਾ ਜਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸੰਗਤਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਬੋਲੇ ਸੋ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਵਾਜਾਈ ਲੋਕਾਂ ਲਈ ਖਾਸ ਮੈਸੇਜ: ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha T V ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ ਐਚ ਡੀ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।